ਮੈਂ ਖਾਣ ਲੱਗਾ ਖਾਣੇ। ਬਾਈ ਸਤਿ ਸ਼੍ਰੀ ਅਕਾਲ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸੋ ਆਪਣਾ ਅੱਜ ਦਾ ਨਵਾਂ ਬਲੌਗ ਤੁਹਾਡੇ ਲਈ ਲੈ ਕੇ ਆਏ ਆ। ਸੋ ਦੁਪਹਿਰ ਦੇ ਤਿੰਨ ਵਜੇ ਨਾਲੇ ਆ ਤੇ ਆਪਾਂ ਰੋਟੀ ਖਾਣ ਲੱਗੇ ਹਾਂ। ਤੁਹਾਨੂੰ ਰੋਟੀ ਖਾ ਕੇ ਮਿਲਦੇ ਹਾਂ ਤੇ ਆਪਾਂ ਮਾੜਾ ਜਿਹਾ ਕੰਮ ਜਾਣਾ। ਸੋ ਆਪਾਂ ਨੂੰ ਚਾਚੂ ਦਾ ਫੋਨ ਆਇਆ, ਸੋ ਆਪਾਂ ਰੋਟੀ ਖਾ ਕੇ ਚੱਲਦੇ ਹਾਂ ਕੱਪੜੇ ਪਾ ਕੇ। ਸੋ ਤੁਸੀਂ ਬਲੌਗ ਵਿੱਚ ਬਣੇ ਰਹੋ, ਆਪਾਂ ਰੋਟੀ ਖਾ ਕੇ ਮਿਲਦੇ ਹਾਂ ਤੁਹਾਨੂੰ। ਜਿਵੇਂ ਕਿ ਤੁਹਾਨੂੰ ਪਤਾ ਆਪਾਂ ਕਾਰਨੀਵਲ ਗਏ ਸੀ, ਬੜਾ ਘੈਂਟ ਸੀ ਸਭ ਕੁਝ ਉੱਥੇ। ਸੋ ਆਪਾਂ ਦੁਬਾਰਾ ਚੱਲਾਂਗੇ, ਇੱਕ ਦੋ ਦਿਨ ਦਾ ਗੈਪ ਪਾ ਕੇ, ਜਾਂ ਚੌਦਾਂ ਨੂੰ ਜਾਂ ਤੇਰਾਂ ਨੂੰ ਚੱਲਾਂਗੇ ਆਪਾਂ, ਦੋਨਾਂ ਚੋਂ ਇੱਕ ਦਿਨ ਚੱਲਾਂਗੇ। ਤੁਸੀਂ ਤੁਹਾਨੂੰ ਮਿਲਦੇ ਆਪਾਂ, ਰੋਟੀ ਖਾ ਲਈਏ। ਸੋ ਪਹਿਲਾਂ ਸੋ ਇਹ ਲਾਈਟ ਗਈ ਹੋਈ ਹੈ, ਐਲ ਈ ਡੀ ਚੱਲਣੀ ਨਹੀਂ। ਸੋ ਹੁਣ ਆਪਾਂ ਨੂੰ ਫੋਨ 'ਚ ਦੇਖ ਕੇ ਰੋਟੀ ਖਾਣੀ ਪੈਣੀ ਹੈ। ਚਲੋ ਕੋਈ ਗੱਲ ਨਹੀਂ। ਹੈਲੋ ਗਾਇਸ, ਆਪਾਂ ਰੋਟੀ ਖਾ ਲਈ ਸੀ ਤੇ ਆਪਾਂ ਮਾੜਾ ਜਿਹਾ ਗੁਆਂਢੀਆਂ ਚੱਲੇ ਹਾਂ। ਸੋ ਜਾ ਕੇ ਆਈਏ, ਫੋਨ ਆਇਆ ਸੀ ਉਹਨਾਂ ਦਾ, ਸੋ ਚੱਲਦੇ ਹਾਂ। ਗਾਇਸ ਆਪਾਂ ਰੋਟੀ ਵੀ ਖਾ ਲਈ, ਨਹਾ ਤਾਂ ਪਹਿਲਾਂ ਹੀ ਲਈ ਸੀ। ਸੋ ਆਪਾਂ ਹੁਣ ਚੱਲੇ ਹਾਂ, ਮਾੜਾ ਜਿਹਾ ਫੋਨ ਆਇਆ ਸੀ ਗੁਆਂਢੀਆਂ ਦਾ, ਸੋ ਚੱਲਦੇ ਹਾਂ ਉਹਨਾਂ ਦੇ ਘਰੇ ਜਾ ਕੇ ਆਈਏ, ਨਾਲ ਦਿਖਾਈਏ ਘਰ ਕਿਹੜਾ ਹੈ। ਸੋ ਗਾਇਸ ਮੌਸਮ ਬੜਾ ਘੈਂਟ ਅੱਜ, ਮੌਸਮ ਬੜਾ ਘੈਂਟ ਅੱਜ, ਹੈ ਨਾ?
ਕੁੱਤੇ ਮਗਰ ਪੈਂਦੇ ਨੇ।
ਬੜਾ ਘੈਂਟ ਮੌਸਮ ਆ, ਦਿਖਾਉਂਦਾ ਤੁਹਾਨੂੰ ਮੀਂਹ ਵਾਲਾ ਮੌਸਮ, ਮੀਂਹ ਨਹੀਂ ਆਇਆ ਪਰ।
ਆ ਛੱਡ ਦੇ।
ਸੋ ਗਾਇਸ ਆ ਘਰ ਚੱਲੀਏ। ਸੋ ਗਾਇਸ ਆਪਾਂ ਘਰੇ ਪਹੁੰਚ ਗਏ, ਬੈਲ ਮਾਰਦੇ ਇਹਨਾਂ ਦੀ, ਤੁਹਾਨੂੰ ਬੈਲ ਮਾਰ ਕੇ ਦਿਖਾਉਂਦੇ ਹਾਂ। ਗਾਇਸ ਮੀਂਹ ਪਿਆ ਨਹੀਂ ਹਲੇ, ਚਲੋ ਕੋਈ ਨਹੀਂ ਪਵਾ ਦਿੰਦੇ ਆ। ਪ੍ਰਿੰਸ ਮੀਂਹ ਤਾਂ ਪਵਾ।
ਚਿੱਲ ਪਾਰਟੀ, ਬੱਚਾ ਡੈਂਗ, ਬੱਚਾ ਗੈਂਗ ਡਰਦੀ ਪਈ ਹੈ।
ਸੋ ਗਾਇਸ ਮੀਂਹ ਨਹੀਂ ਪੈ ਰਿਹਾ। ਸੋ ਗਾਇਸ ਮੀਂਹ ਆ ਰਿਹਾ, ਆਪਾਂ ਐਕਟਿਵਾ ਠੀਕ ਕਰਾਉਣ ਆਏ ਸੀ ਗੁਆਂਢੀਆਂ ਦੀ, ਸੋ ਹੋ ਰਹੀ ਹੈ, ਤੁਹਾਨੂੰ ਦਿਖਾਉਂਦੇ ਹਾਂ ਐਕਟਿਵਾ ਵੀ। ਕਰੋ ਚੈੱਕ, ਮੀਂਹ ਆ ਰਿਹਾ। ਸੋ ਗਾਇਸ ਐਕਟਿਵਾ ਐਕਟਿਵਾ ਚੱਲ ਚੱਲ ਗਈ ਸੀ ਇਹਨਾਂ ਦੀ, ਗੁਆਂਢੀਆਂ ਦੀ। ਸੋ ਆਪਾਂ ਚੱਲੇ ਹਾਂ ਘਰੇ ਹੁਣ, ਉਹ ਤੋਂ ਬਾਅਦ ਚੱਲਦੇ ਹਾਂ ਆਪਾਂ ਚਾਚੂ ਕੋਲ, ਚੱਲ ਚੱਲੀਏ। ਸੋ ਗਾਇਸ ਗਲੀ 'ਚ ਆ ਗਏ ਸੀ ਆਪਣੀ, ਹੜਸ ਦਾ ਭਾਈ ਹੜਸ। ਹੁਣ ਚੱਲਦੇ ਹਾਂ ਘਰੇ, ਚਾਚੂ ਕੋਲ ਚੱਲੀਏ। ਤੇ ਆਪਾਂ ਬਾਹਰ ਆ ਗਏ ਸੀ, ਸੋ ਚੱਲੀਏ ਆਪਾਂ ਚਾਚੂ ਕੋਲ, ਕੁੰਡਾ ਲਾਤਾ ਆਪਾਂ, ਚੱਲ ਚੱਲੀਏ। ਜੁਪੀਟਰ ਤੇ ਬਹਿ ਗਏ ਸੀ, ਸੋ ਆਪਾਂ ਜਾ ਰਹੇ ਹਾਂ ਚਾਚੂ ਦੀ ਦੁਕਾਨ ਵੱਲ, ਚੱਲ ਚੱਲੀਏ। ਚਾਚੂ ਦੀ ਦੁਕਾਨ ਤੇ ਹੈ ਨਹੀਂ, ਸੋ ਆਪਾਂ ਘਰੇ ਚੱਲੇ ਹਾਂ, ਫੇਰ ਕਦੇ ਆਵਾਂਗੇ, ਬਾਅਦ ਚੋਂ ਆਵਾਂਗੇ। ਪੰਛੀ ਉੜ ਉੜਤੀ ਫਿਰੂ। ਇੱਕ ਅੱਧਾ ਗਾਣਾ ਸੁਣ ਲਿਆ ਜਾ ਕੇ, ਗੁਲਾਬ ਸਿੱਧੂ ਸੁਣ ਲਿਆ ਮਾੜਾ ਜਿਹਾ। ਗੁਲਾਬ ਸਿੱਧੂ ਤਾਂ ਹੋ ਗਿਆ ਸੀ ਸਾਡਾ ਹੁਣ। ਮੈਂ ਖਾਣ ਨੂੰ ਹੈਗਾ, ਆਪਾਂ ਖਾਣੇ ਵਾਪਸ ਘਰੇ ਆ ਕੇ, ਚਲੋ ਚੱਲੀਏ ਘਰੇ ਹੀ ਚੱਲਦੇ ਆ। ਇੱਕ ਅੱਧਾ ਗਾਣਾ ਸੁਣੀਏ ਗੁਲਾਬ ਸਿੱਧੂ ਜਾਂ ਸਿੱਧੂ ਮੂਸੇ ਵਾਲੇ ਦਾ, ਜਾਂ ਕੋਈ ਹੋਰ ਸੁਣਾਂਗੇ। ਤੇ ਆਪਾਂ ਮਾੜਾ ਕੁਲਚਾ ਲੈਣ ਚੱਲੇ ਆ, ਤੁਹਾਨੂੰ ਦਿਖਾਉਂਦੇ ਹਾਂ ਕੁਲਚੇ ਵਾਲਾ ਭਾਈ। ਸੋ ਬਾਈ ਆਪਣਾ ਕੁਲਚੇ ਵਾਲਾ ਭਾਈ ਖੜਾ ਨਹੀਂ ਸੀ, ਆਪਾਂ ਮੰਡੀ ਵਿੱਚ ਚੱਲੇ ਆ। ਆਪਾਂ ਨੂੰ ਆਪਣਾ ਯਾਰ ਮਿਲ ਗਿਆ ਸੀ, ਆਪਾਂ ਉਹਦੇ ਪਿੱਛੇ ਬੈਠੇ ਆ ਸਕੂਟਰ ਦੇ ਪਿੱਛੇ। ਚਲੋ ਚੱਲਦੇ ਆ ਫਿਰ। ਜ਼ਰੂਰ ਆਇਓ, ਵਧੀਆ ਬਣਾਉਂਦਾ ਬਾਈ, ਜ਼ਰੂਰ ਕਰਿਓ ਵਿਜ਼ਿਟ।
ਵਿਜ਼ਿਟ
ਮੰਡੀ ਥੱਲੇ, ਮੰਡੀ ਥੱਲੇ ਲੱਗਦੀ ਦੁਕਾਨ ਇਹ।
ਵਿਜ਼ਿਟ ਹੁੰਦਾ।
ਸੋ ਬਾਈ ਪ੍ਰਿੰਸ ਐਕਟਿਵਾ ਲੈਣ ਗਿਆ ਸੀ, ਸੋ ਪ੍ਰਿੰਸ ਨੂੰ ਐਕਟਿਵਾ ਮਿਲੀ ਨਹੀਂ, ਸੋ ਆਪਾਂ ਆਪਣੇ ਲਈ ਚੱਲਾਂਗੇ ਜੁਪੀਟਰ ਤੇ। ਇਹ ਵੀਹ ਰੁਪਏ ਦਾ ਪੈਟਰੋਲ ਪਾਊਗਾ ਉਹਦੇ ਵਿੱਚ, ਫਿਰ ਆਪਾਂ ਚੱਲਾਂਗੇ।
ਕੁਲਚੇ ਰੈਡੀ ਹੋ ਗਏ ਸੀ, ਸੋ ਚੱਲਦੇ ਹਾਂ ਆਪਾਂ ਘਰੇ, ਚਲੋ ਖਾਈਏ ਫਿਰ। ਸੋ ਗਾਇਸ, ਸਾਡਾ ਵਲੌਗ ਆਇਆ ਸੀ, ਤੁਹਾਨੂੰ ਪਤਾ ਖੰਨਾ ਕਾਰਨੀਵਾਲ ਦਾ, ਆਪਾਂ ਦੁਬਾਰਾ ਚੱਲਾਂਗੇ। ਪ੍ਰਿੰਸ ਕਹਿੰਦਾ ਅਗਲੀ ਵਾਰ ਮੈਂ ਪੰਜ ਸੌ ਰੁਪਏ ਲੈ ਕੇ ਜਾਊਂਗਾ, ਪੰਜ ਵਾਰ ਤੋਂ ਉਹ ਲੈਣੀ ਹੈ ਝੋਲੀ। ਸੋ ਗਾਇਸ, ਤੁਹਾਨੂੰ ਘਰੇ ਆ ਕੇ ਕੁਲਚੇ ਖਾ ਕੇ ਮਿਲਦੇ ਆ, ਵਲੌਗ ਵਿੱਚ ਬਣੇ ਰਹੋ। ਮੌਂਕੀ ਬੈਠਾ, ਇਹਨੂੰ ਬਿਸਕੁਟ ਪਾਏ ਨੇ, ਖਾਦੇ ਨਹੀਂ ਹੈਗੇ, ਉਹ ਖਾ ਰਿਹਾ ਉਹ। ਨਾ ਰਹਿਣ ਦੇ। ਆਹ ਦੇਖੋ, ਇਹ ਆਪਣੇ ਖਾ ਨਹੀਂ ਰਿਹਾ, ਆਟਾ ਖਾ ਰਿਹਾ ਕੱਚਾ। ਸੋ ਗਾਇਸ, ਆਪਾਂ ਚਾਹ ਪੀ ਲਈ ਤੇ ਸੋ ਆਪਾਂ ਮਾੜਾ ਚੱਲਿਆ ਕੰਮ, ਚਲੋ ਚੱਲੀਏ। ਜੁਪੀਟਰ ਤੇ ਬਹਿ ਗਏ ਸੀ, ਸੋ ਆਪਾਂ ਚੱਲਦੇ ਹਾਂ। ਚਲੋ ਪੈਟਰੋਲ ਪਵਾਈਏ ਪਹਿਲਾਂ ਦਸ ਵੀਹ ਰੁਪਏ ਦਾ, ਚਲੋ ਚੱਲੀਏ। ਕੁਲਚਾ ਵਾਲਾ ਹੁਣ ਖੜਾ, ਪਹਿਲਾਂ ਹੈ ਨਹੀਂ ਸੀ, ਸੋ ਆਪਾਂ ਕਿਸੇ ਹੋਰ ਦੇ ਖਾਦੇ ਨੇ। ਤੁਹਾਨੂੰ ਦਿਖਾਉਂਦੇ ਆ ਰੋਡ ਦਾ ਵਿਊ। ਸੋ ਸੋ ਗਾਇਸ, ਮੌਸਮ ਤਾਂ ਮੀਂਹ ਵਾਲਾ, ਪਰ ਮੀਂਹ ਪੈ ਨਹੀਂ ਰਿਹਾ, ਪਤਾ ਨਹੀਂ ਕਿਉਂ ਨਹੀਂ ਪੈ ਰਿਹਾ। ਪਹਿਲਾਂ ਪਿਆ ਸੀ, ਹਟ ਗਿਆ। ਪੈਟਰੋਲ ਪਵਾ ਲਿਆ, ਸੋ ਆਪਾਂ ਚੱਲਦੇ ਹਾਂ ਜਿੱਥੇ ਜਾਣਾ ਤੇ ਵਲੌਗ ਵਿੱਚ ਬਣੇ ਰਹੋ। So guys, wide angle ਵੀ ਚੈੱਕ ਕਰੋ, ਕਿੰਨਾ ਘੈਂਟ ਮਾਹੌਲ ਆ ਵਾਈਡ ਐਂਗਲ ਦਾ। ਇਹ ਆਪਾਂ ਸਮਰਾਲਾ ਰੋਡ ਤੇ ਆਏ ਸੀ, ਮਾੜਾ ਕੰਮ ਸੀ, ਆਪਾਂ ਨੂੰ ਤੁਹਾਨੂੰ ਦੱਸਾਂਗੇ ਅੱਗੇ ਕੰਮ ਕੀ ਆਪਾਂ ਨੂੰ। ਤਾਂ ਵਲੌਗ ਵਿੱਚ ਬਣੇ ਰਹੋ, ਤੁਹਾਨੂੰ ਦਿਖਾਉਂਦੇ ਹਾਂ ਸਮਰਾਲਾ ਰੋਡ ਪੁਲ। ਨਹੀਂ ਗਾਇਸ, ਤੁਹਾਨੂੰ ਪਤਾ ਹੈ ਆਪਾਂ ਜਦ ਪੁਲ ਥੱਲੇ ਉਤਰਦੇ ਹਾਂ, ਆਪਾਂ ਆਪਣੀ ਜੁਪੀਟਰ ਬੰਦ ਕਰ ਲੈਂਦੇ ਹਾਂ ਕਿਉਂਕਿ ਪੈਟਰੋਲ ਬਚਦਾ ਹੈ ਆਪਣਾ, ਤਾਂ ਆਪਾਂ ਐਕਟਿਵਾ ਬੰਦ ਕਰਦੇ ਹਾਂ। ਸੋ ਦੇਖੋ ਵਲੌਗ ਵਿੱਚ। ਸੋ ਗਾਇਸ, ਆਪਣਾ ਕੰਮ ਹੋ ਗਿਆ ਸੀ, ਕੰਮ ਤੁਹਾਨੂੰ ਦੱਸਾਂਗੇ ਅੱਗੇ ਅੱਗੇ ਆਉਂਦੇ ਵਲੌਗਾਂ ਵਿੱਚ। ਗਾਇਸ, ਜਿਵੇਂ ਤੁਹਾਨੂੰ ਪਤਾ ਆਪਾਂ ਇੱਕ ਕੰਮ ਕਰਤਾ ਸੀ, ਸੋ ਆਪਾਂ ਹੁਣ ਐਨਕ ਲੈ ਕੇ ਆਣੀ ਹੈ ਪ੍ਰਿੰਸ ਦੀ। ਇਹ ਐਨਕ ਟੁੱਟ ਗਈ ਸੀ, ਪਤਾ ਨਹੀਂ ਕੀ ਕਰਨਾ, ਸੋ ਆਪਾਂ ਲੈ ਕੇ ਆਉਂਦੇ ਦੁਕਾਨ ਤੋਂ ਜਾ ਕੇ ਤੇ ਵਲੌਗ ਵਿੱਚ ਬਣੇ ਰਹੋ। ਗਾਇਸ, ਹਸਕੀ ਡੌਗ ਕਿੰਨਾ ਸੋਹਣਾ ਨੱਚਣ ਲੱਗੇ। ਸੋ ਗਾਇਸ, ਥੋੜਾ ਜਿਹਾ ਰਾਹ ਰਹਿ ਗਿਆ, ਤੁਹਾਨੂੰ ਐਨਕ ਲੈ ਕੇ ਚੱਕ ਕੇ ਚੱਲਦੇ ਆਪਾਂ ਘਰ ਨੂੰ। ਸੋ ਗਾਇਸ, ਦੁਕਾਨ ਤੇ ਪਹੁੰਚ ਗਏ, ਪ੍ਰਿੰਸ ਐਨਕ ਲੈ ਰਿਹਾ। ਤੁਹਾਨੂੰ ਲੇੜੀ ਰੋਡ ਦਾ ਵਿਊ ਦਿਖਾਉਂਦੇ ਆ ਸ਼ਾਮ ਦਾ। ਐਨਕ ਲੈ ਲਈ। ਸੋ ਗਾਇਸ, ਆਪਾਂ ਐਨਕ ਲੈ ਲਈ, ਸੋ ਆਪਾਂ ਤੁਹਾਨੂੰ ਸਿੱਧਾ ਉੱਥੇ ਜਾ ਕੇ ਦੁਕਾਨ ਤੇ ਜਾ ਕੇ ਮਿਲਾਂਗੇ, ਜੋ ਆਪਾਂ ਮਾੜਾ ਮੋਟਾ ਰਾਸ਼ਨ ਲੈਣਾ। ਚਲੋ ਚੱਲਦੇ ਹਾਂ ਫਿਰ, ਸਿੱਧਾ ਉੱਥੇ ਜਾ ਕੇ ਮਿਲਾਂਗੇ, ਇੱਕ ਅੱਧਾ ਵਿਊ ਦਿਖਾਵਾਂਗੇ ਮਾੜਾ ਜਿਹਾ ਰਾਹ 'ਚ। ਸੋ ਗਾਇਸ, ਆਪਾਂ ਹਾਈਵੇ ਆ ਗਏ ਸੀ, ਆਪਾਂ ਮਾੜਾ ਜਿਹਾ ਸਮਾਨ ਲੈ ਲਈ, ਤੁਹਾਨੂੰ ਮਿਲਦੇ ਹਾਂ। ਤੇ ਪਹਿਲਾਂ ਆਪਾਂ ਘਰੇ ਜਾਣਾ ਪੈਣਾ ਆਪਾਂ ਨੂੰ, ਘਰੋਂ ਫੋਨ ਆਇਆ, ਸੋ ਪਹਿਲਾਂ ਉੱਥੇ ਚੱਲਦੇ ਹਾਂ, ਫਿਰ ਆਪਾਂ ਚੱਲਦੇ ਹਾਂ ਆਪਾਂ ਰਾਸ਼ਨ ਲੈਣ ਥੋੜਾ ਕੀ ਵਾਲੇ ਜਾਣਾ ਉੱਥੋਂ ਰਾਸ਼ਨ ਲੈਣ। ਸੋ ਚੱਲਦੇ ਹਾਂ, ਪਹਿਲਾਂ ਮਾੜਾ ਜਿਹਾ ਕੰਮ ਕਰ ਲਈਏ, ਇੱਕ ਘਰੋਂ ਫੋਨ ਆਇਆ ਸੀ, ਚੱਲ ਚੱਲੀਏ। ਆ ਨਵੀਂ ਐਨਕ ਲਿੱਤੀ ਮੁੰਡੇ ਨੂੰ, ਚੈੱਕ ਕਰੋ।
ਘਰੇ ਆ ਗਏ, ਤੁਹਾਨੂੰ ਰਾਸ਼ਨ ਲੈ ਕੇ ਮਿਲਦੇ ਆ ਤੇ ਵਲੌਗ ਵਿੱਚ ਬਣੇ ਰਹੋ ਤੇ ਮਿਲਦੇ ਆ ਆ ਕੇ। ਗਾਇਸ, ਆਪਾਂ ਨੂੰ ਯਾਦ ਆਇਆ ਜਦੋਂ ਆਪਾਂ ਘਰੋਂ ਤੁਰਨ ਲੱਗਿਆ ਕਿ ਫੋਨ ਆਪਣੇ ਕੋਲ ਬੈਲੈਂਸ ਹੈ ਨਹੀਂ, ਸੋ ਆਪਾਂ ਆਹ ਫੋਨ ਨਾਲ ਹੀ ਲਿਆਂਦਾ। ਇੱਥੋਂ ਆਪਾਂ ਰਾਸ਼ਨ ਲੈ ਲਿਆ ਸੀ ਥੋੜਾ ਮੋਟਾ। ਸੋ ਆਪਾਂ ਚੱਲੇ ਹੁਣ ਘਰੇ ਤੇ ਤੁਹਾਨੂੰ ਦਿਖਾਉਂਦੇ ਆ ਮੰਡੀ ਦਾ ਰਾਤ ਦਾ ਵਿਊ, ਚੈੱਕ ਕਰੋ। ਸੋ ਘਰੇ ਆ ਗਏ ਤੇ ਆ ਫੋਨ ਰੱਖ ਕੇ ਚੱਲਦੇ ਆ, ਮਾੜਾ ਉਹ ਖਾ ਕੇ ਆਈਏ, ਪੀ ਕੇ ਆਈਏ। ਪ੍ਰਿੰਸ ਖੜਾ ਔਖਾ ਖੜਾ ਲਫਾਫਾ ਲਈ ਬੈਠਾ। ਸੋ ਚੱਲਦੇ ਤੁਹਾਨੂੰ ਆ ਕੇ ਮਿਲਦੇ ਆ। ਸੋ ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਆਪਾਂ ਮਾੜਾ ਬਾਹਰ ਗਏ ਸੀ ਚਾਚੂ ਕੋਲ। ਸੋ ਆਪਾਂ ਹੁਣ ਘਰੇ ਆਏ ਆ ਤੇ ਆਪਾਂ ਮਾੜਾ ਦੁਕਾਨ ਤੇ ਆਉਣਾ ਸੀ, ਜੀਰਾ ਲੈ ਕੇ ਆਉਣਾ। ਚਲੋ ਸੋ ਰਾਤ ਦਾ ਵੀ ਪਹਿਲਾਂ ਵਾਂਗੂ ਕਰੋ ਚੈੱਕ ਰਾਤ ਦਾ ਵੀ। ਚਲੋ ਜਲਦੀ ਲੈ ਕੇ ਫਿਰ ਆਪਾਂ ਘਰੇ ਆ ਗਏ ਸੀ ਜੀਰਾ ਲੈ ਕੇ। ਸੋ ਆਪਾਂ ਤੁਹਾਨੂੰ ਹੁਣ ਹੱਥ ਪੈਰ ਮੂੰਹ ਧੋ ਕੇ ਮਿਲਦੇ ਹਾਂ ਤੇ ਵਲੌਗ ਵਿੱਚ ਬਣੇ ਰਹੋ ਤੇ ਆਪਾਂ ਮਿਲਦੇ ਹਾਂ ਤੁਹਾਨੂੰ। ਚਲੋ ਸੋ ਗਾਇਸ, ਰਾਤ ਦੇ ਦਸ ਵਜਣ ਵਾਲੇ ਆ ਤੇ ਆਪਾਂ ਰੋਟੀ ਖਾਣ ਲੱਗੇ, ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕੀ ਖਾ ਰਹੇ ਹਾਂ। ਚਲੋ ਫਿਰ। ਸੋ ਗਾਇਸ, ਰਾਈਸ ਨੇ, ਨਮਕੀਨ ਵਾਲੇ ਚੌਲ ਤੇ ਉਹ ਦਹੀਂ ਆ ਤੇ ਪਕੌੜਿਆਂ ਦੀ ਸਬਜ਼ੀ, ਤੇ ਤੁਹਾਨੂੰ ਆਪਾਂ ਡਿਨਰ ਕਰਕੇ ਖਾ ਕੇ ਮਿਲਦੇ ਹਾਂ। ਸੋ ਹੈਲੋ ਗਾਇਸ, ਜਿਵੇਂ ਕਿ ਤੁਹਾਨੂੰ ਪਤਾ ਆਪਾਂ ਰੋਟੀ ਖਾ ਲਈ ਸੀ ਤੇ ਆਪਾਂ ਵਲੌਗ ਐਂਡਿੰਗ ਕਰਨ ਲੱਗੇ ਹਾਂ। ਚਲੋ ਕਰੀਏ ਫਿਰ। ਇਹ ਕਹਿੰਦੇ ਸੀ ਆਪਣਾ ਅੱਜ ਦਾ ਵਲੌਗ ਜੇ ਤੁਹਾਨੂੰ ਵਧੀਆ ਲੱਗਿਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਅਗਲੇ ਨੈਕਸਟ ਵਲੌਗ ਵਿੱਚ। Thank you for watching this video.